ਮੈਂ ਅੱਜ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਲੈਣ ਆਇਆ। ਆਪਣੇ ਦਾਦਾ ਜੀ ਦੇ ਉਹ ਗੀਤ ਜਿਹੜੇ ਅੱਜ ਵੀ ਪਿੰਡਾਂ ਦੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਤੇ ਵੱਜਦੇ ਨੇ। ਯਮਲਾ ਜੱਟ ਜੀ ਇੱਕ ਅਜਿਹੇ ਫਨਕਾਰ ਗਾਇਕ ਹੋਏ ਨੇ ਜਿਨ੍ਹਾਂ ਨੂੰ ਇਹ ਮਾਣ ਪ੍ਰਾਪਤ ਹੋਇਆ ਹੈ ਕਿ ਤੜਕੇ ਚਾਰ ਵਜੇ, ਪੰਜ ਵਜੇ ਉਹਨਾਂ ਦੇ ਗੀਤ ਅੱਜ ਵੀ ਪਿੰਡਾਂ ਵਿੱਚ ਸੁਣਨ ਨੂੰ ਮਿਲਦੇ ਨੇ। ਸੋ ਇੱਕ ਗੀਤ ਮੇਰੇ ਚਾਚਾ, ਮੇਰੇ ਉਸਤਾਦ, ਉਸਤਾਦ ਜਸਦੇਵ ਯਮਲਾ ਜੀ ਦਾ, ਜਿਹੜਾ ਕਿ ਲਿਖਿਆ ਮੇਰੇ ਦਾਦਾ ਲਾਲ ਚੰਦ ਯਮਲਾ ਜੱਟ ਜੀ ਨੇ ਹੈ। ਅੱਜ ਦਿਨ ਵਿਸਾਖੀ ਦਾ ਲੋਕੋ, ਹਰ ਥਾਂ ਮਨਾਇਆ ਜਾ ਰਿਹਾ, ਗੁਰੂਆਂ ਦੇ ਘੁੰਡ ਸਰੋਵਰੋਂ ਅੰਮ੍ਰਿਤ ਛਕਾਇਆ ਜਾ ਰਿਹਾ। ਮੇਰੇ ਨਾਲ ਸੰਗੀਤ ਪਰਿਵਾਰ, ਸਾਡਾ ਘਰਾਨਾ, ਉਸਤਾਦ ਚੰਨ ਸ਼ਾਹ ਕੋਟੀ ਜੀ, ਉਹਨਾਂ ਦੇ ਬੇਟੇ ਸਾਬੀ ਜੀ, ਸਰਬਜੀਤ ਜੀ ਅਤੇ ਉਸਤਾਦ ਦੇਸਰਾਜ ਜੀ, ਪੰਜਾਬ ਦੇ ਮੰਨੇ ਪਰਮੰਨੇ ਢੋਲ ਵਾਦਕ, ਉਹਨਾਂ ਦੇ ਬੇਟੇ ਦੇਸਰਾਜ ਜੀ, ਨਾਲ ਮੇਰਾ ਵੀਰ ਤਬਲੇ ਤੇ ਬੰਟੀ ਅਤੇ ਭਾਜੀ ਸਾਰੇ, ਅਸੀਂ ਤੁਹਾਡਾ ਅੱਜ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਉਹੀ ਪੁਰਾਣੇ ਸਮੇਂ ਨਾਲ ਜੋੜਨ ਦੀ ਕੋਸ਼ਿਸ਼ ਕਰੂੰਗਾ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਤੇ ਅੱਜ ਫੇਰ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ, ਤੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ, ਹਰ ਥਾਂ ਮਨਾਇਆ ਜਾ ਰਿਹਾ। ਗੁਰੂਆਂ ਕੁੰਡ ਸਰੋਵਰੋਂ ਅੰਮ੍ਰਿਤ ਛਕਾਇਆ ਜਾ ਰਿਹਾ। ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ। ਲੈ ਲੋ ਨਜ਼ਾਰੇ ਨੂਰ ਦੇ, ਵੱਜਦਾ ਤੇ ਭਰ ਲੋ ਝੋਲੀਆਂ। ਜਿਸ ਵਿੱਚ ਨੇ ਮੇਰੇ ਸ਼ਹਿਨਸ਼ਾਹ ਵਸਤੂ ਅਨੇਕਾਂ ਖੋਲੀਆਂ। ਖਾਲੀ ਨਾ ਜਾਏ ਕੋਈ ਆਤਮਾ, ਖਾਲੀ ਨਾ ਜਾਏ ਕੋਈ ਆਤਮਾ, ਡੰਕਾ ਵਜਾਇਆ ਜਾ ਰਿਹਾ। ਗੁਰੂਆਂ ਦੇ ਕੁੰਡ ਸਰੋਵਰੋਂ ਅੰਮ੍ਰਿਤ ਛਕਾਇਆ ਜਾ ਰਿਹਾ। ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ। ਕਰ ਹਿਰਦਿਆਂ ਨੂੰ ਸਾਫ਼ ਲੋ, ਲੈ ਲੋ ਨਜ਼ਾਰੇ ਨੂਰ ਦੇ। ਇੱਕ ਸ਼ਬਦ ਦੀ ਕਰ ਖੋਜ ਲੋ, ਮੁੱਕਣ ਪਵਾੜੇ ਦੂਰ ਦੇ। ਸੱਚ ਮੁੱਚ ਦੇ ਬਣ ਜੋ ਦੇਵਤੇ, ਸੱਚ ਮੁੱਚ ਦੇ ਬਣ ਜੋ ਦੇਵਤੇ, ਸਭ ਨੂੰ ਸੁਣਾਇਆ ਜਾ ਰਿਹਾ। ਗੁਰੂਆਂ ਦੇ ਕੁੰਡ ਸਰੋਵਰੋਂ ਅੰਮ੍ਰਿਤ ਛਕਾਇਆ ਜਾ ਰਿਹਾ। ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ, ਹਰ ਥਾਂ ਮਨਾਇਆ ਜਾ ਰਿਹਾ।
ਗੁਰੂਆਂ ਦੇ ਕੁੰਡ ਸਰੋਵਰੋਂ ਅੰਮ੍ਰਿਤ ਛਕਾਇਆ ਜਾ ਰਿਹਾ। ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ, ਅੱਜ ਦਿਨ ਵਿਸਾਖੀ ਦਾ ਲੋਕੋ।